ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਹਾਲਾਤ ਤਣਾਅਪੂਰਵਕ ਨੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਇਹ ਲਗਾਤਾਰ ਕਿਹਾ ਜਾ ਰਿਹਾ। ਪਰ ਕੀ ਕੋਈ ਨਵਾਂ ਅਕਾਲੀ ਦਲ ਬਣਦਾ ਪਿਆ, ਕੀ ਕੋਈ ਨਵਾਂ ਅਕਾਲੀ ਦਲ ਹੋਂਦ ਵਿੱਚ ਆ ਰਿਹਾ? ਇਸ ਮਾਮਲੇ ਸੰਬੰਧੀ ਸੁਖਦੇਵ ਸਿੰਘ ਢੀਂਡਸਾ ਹੋਣਾ ਨੇ ਵੱਡਾ ਬਿਆਨ ਜ਼ਰੂਰ ਦਿੱਤਾ। ਲੰਘੇ ਦਿਨੀ ਇੱਕ ਨਿੱਜੀ ਚੈਨਲ ਦੇ ਵੱਲੋਂ ਇੰਟਰਵਿਊ ਕੀਤਾ ਗਿਆ ਸੁਖਦੇਵ ਸਿੰਘ ਢੀਂਡਸਾ ਨੂੰ, ਔਰ ਉਹਨਾਂ ਦੇ ਵਿੱਚ ਉਸ ਇੰਟਰਵਿਊ ਦੇ ਵਿੱਚ ਉਹਨਾਂ ਦੇ ਕੋਲੋਂ ਸਵਾਲ ਕੀਤਾ ਗਿਆ ਕਿ ਕੀ ਕੋਈ ਨਵਾਂ ਅਕਾਲੀ ਦਲ ਬਣਨ ਜਾ ਰਿਹਾ। ਦਰਅਸਲ ਨਵੇਂ ਅਕਾਲੀ ਦਲ ਨੂੰ ਲੈ ਕੇ ਚਰਚਾਵਾਂ ਉਦੋਂ ਤੋਂ ਵੀ ਤੇਜ਼ ਨੇ ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਖੜੇ ਹੋਏ ਨੇ, ਯਾਨੀ ਕਿ ਜਦੋਂ ਤੋਂ ਉਹ ਚੋਣ ਜਿੱਤ ਕੇ ਤੇ ਐਮਪੀ ਬਣੇ ਨੇ, ਉਸ ਤੋਂ ਬਾਅਦ ਹੀ ਇਹ ਜੱਦੋ-ਜਹਿਦ ਸ਼ੁਰੂ ਹੋ ਗਈ ਕਿ ਕੀ ਹੁਣ ਕੋਈ ਨਵਾਂ ਅਕਾਲੀ ਦਲ ਬਣਨ ਜਾ ਰਿਹਾ ਹੈ, ਕਿ ਜਿਹੜਾ ਖਲਾ ਪੈਦਾ ਹੋਇਆ ਪੰਥਕ ਸਿਆਸਤ ਦਾ ਪੰਜਾਬ ਦੇ ਅੰਦਰ, ਉਸ ਨੂੰ ਭਰਨ ਵਾਸਤੇ ਕੀ ਕੋਈ ਨਵਾਂ ਅਕਾਲੀ ਦਲ ਹੋਂਦ ਵਿੱਚ ਆ ਰਿਹਾ। ਉਸੇ ਚੀਜ਼ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲਦੀਆਂ ਰਹੀਆਂ ਨੇ। ਕਈ ਵਾਰ ਤਾਂ ਇੱਥੋਂ ਤੱਕ ਵੀ ਗੱਲਾਂ ਹੋਈਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀਆਂ ਵੱਲੋਂ ਇਹ ਗੱਲ ਆਖੀ ਗਈ ਕਿ ਅਕਾਲੀ ਦਲ ਸੁਰਜੀਤ ਕੀਤਾ ਜਾਵੇਗਾ। ਹੁਣ ਅਕਾਲੀ ਦਲ ਸੁਰਜੀਤ ਕਰਨ ਦਾ ਕੀ ਮਤਲਬ ਹੈ? ਮੌਜੂਦਾ ਲੀਡਰਸ਼ਿਪ ਤੋਂ ਲਹਿਦਾ ਕੋਈ ਹੋਰ ਲੀਡਰਸ਼ਿਪ ਕਾਇਮ ਕਰਨਾ। ਹੁਣ ਕੀ ਉਹ ਲੀਡਰਸ਼ਿਪ ਕਿਸੇ ਵੱਖਰੇ ਅਕਾਲੀ ਦਲ ਦੇ ਧੜੇ ਦੇ ਵਿੱਚ ਸ਼ਾਮਿਲ ਹੋਵੇਗੀ ਜਾਂ ਬਣਾਵੇਗੀ, ਜਾਂ ਇਹ ਲੀਡਰਸ਼ਿਪ ਮੌਜੂਦਾ ਅਕਾਲੀ ਦਲ ਨੂੰ ਹੀ ਓਵਰਟੇਕ ਕਰੇਗੀ? ਇਹ ਸਵਾਲ ਲਗਾਤਾਰ ਉੱਠਦਾ ਰਿਹਾ ਔਰ ਇਸੇ ਸਵਾਲ ਦੇ ਬਾਇਸ ਇਹ ਸਵਾਲ ਸੁਖਦੇਵ ਸਿੰਘ ਢੀਂਡਸਾ ਹੋਣਾ ਨੂੰ ਪੁੱਛਿਆ ਗਿਆ, ਪਰ ਸੁਖਦੇਵ ਸਿੰਘ ਢੀਂਡਸਾ ਹੋਣਾ ਨੇ ਇੱਥੋਂ ਤੱਕ ਕੋਈ ਬਿਆਨ ਦੇਣ ਤੋਂ ਅਜੇ ਇਨਕਾਰ ਕਰ ਦਿੱਤਾ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਇਹ ਹਵਾਲਾ ਦਿੱਤਾ ਕਿ ਪਹਿਲਾਂ ਜੋ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੈਗਾ, ਉਸ ਉੱਤੇ ਜਥੇਦਾਰ ਸਾਹਿਬਾਨ ਫੈਸਲਾ ਸੁਣਾਉਣ, ਉਸ ਤੋਂ ਬਾਅਦ ਹੀ ਕੋਈ ਅੱਗੇ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ। ਸੁਖਦੇਵ ਸਿੰਘ ਢੀਂਡਸਾ ਅਜੇ ਵੀ ਡਿਫੈਂਸਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜੀ ਸੁਧਾਰ ਲਹਿਰ ਹੈ ਉਹ ਲਗਾਤਾਰ ਅਗਰੈਸਿਵ ਮੋਡ 'ਚ ਰਹੀ ਹੈ, ਅਟੈਕਿੰਗ ਮੋਡ 'ਚ ਰਹੀ ਹੈ, ਪਰ ਸੁਖਦੇਵ ਸਿੰਘ ਢੀਂਡਸਾ ਹਾਲਾਂਕਿ ਉਹ ਸੁਧਾਰ ਲਹਿਰ ਦਾ ਹੀ ਹਿੱਸਾ ਨੇ, ਪਰ ਜੇ ਉਹਨਾਂ ਦੇ ਨਿੱਜੀ ਪੱਧਰ ਦੇ ਉੱਤੇ ਜਾ ਕੇ ਗੱਲਬਾਤ ਕਰੀਏ, ਜੇ ਉਹਨਾਂ ਦੇ ਨਿੱਜੀ ਲੈਵਲ ਤੇ ਗੱਲ ਕਰੀਏ, ਤਾਂ ਉਹ ਅਜੇ ਵੀ ਥੋੜੇ ਡਿਫੈਂਸਿਵ ਨਜ਼ਰ ਆ ਰਹੇ। ਉਹ ਪਹਿਲਾਂ ਦੇਖਣਾ ਚਾਹੁੰਦੇ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਹੜਾ ਹੁਕਮਨਾਮਾ ਜਾਰੀ ਹੁੰਦਾ, ਕਿਸ ਕਿਸਮ ਦੀ ਸਜ਼ਾ ਲੱਗਦੀ ਹੈ, ਕਿਉਂਕਿ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਪਹਿਲਾਂ ਵੀ ਅਕਾਲੀ ਦਲ ਦੇ ਨਾਲ ਹੱਥ ਮਿਲਾ ਚੁੱਕੇ ਨੇ ਲੋਕ ਸਭਾ ਇਲੈਕਸ਼ਨਸ ਦਰਮਿਆਨ, ਤੇ ਉਸ ਤੋਂ ਬਾਅਦ ਇਹ ਅਨੁਮਾਨ ਲਾਇਆ ਜਾ ਸਕਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਸ਼ਾਇਦ ਤਾਂ ਵੀ ਥੋੜਾ ਡਿਫੈਂਸਿਵ ਖੇਡਦੇ ਪਏ ਆ ਜਾਂ ਡਿਫੈਂਸਿਵ ਅਪਰੋਚ ਰੱਖਦੇ ਪਏ ਆ, ਕਿਉਂਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿਰਫ ਧਾਰਮਿਕ ਸਜ਼ਾ ਲਾਈ ਗਈ ਤੇ ਇਸ ਦੇ ਨਾਲ ਸੁਖਬੀਰ ਸਿੰਘ ਬਾਦਲ ਨਾਰਮਲ ਵੇ ਦੇ ਨਾਲ ਬਾਅਦ ਚ ਵਿਚਰ ਸਕਣਗੇ, ਤਾਂ ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਸਮੇਂ ਮੁਤਾਬਕ ਫੈਸਲਾ ਲੈ ਸਕਣਗੇ। ਹੋ ਸਕਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਇਸੇ ਵਾਸਤੇ ਅਜੇ ਸਿੱਧਾ ਕੋਈ ਐਲਾਨ ਨਹੀਂ ਕਰਨਾ ਚਾਹੁੰਦੇ ਕਿ ਪਹਿਲਾਂ ਉਹ ਆਪਣਾ ਹੋਣ ਵਾਲਾ ਕਰਿਕੂਲਮ ਦੇਖਣਾ ਚਾਹੁੰਦੇ ਨੇ, ਹੋਣ ਵਾਲਾ ਫੈਸਲਾ ਵੇਖਣਾ ਚਾਹੁੰਦੇ ਨੇ। ਉਸੇ ਚੀਜ਼ ਨੂੰ ਲੈ ਕੇ ਸਾਰਾ ਪੰਥ ਵੀ ਉਡੀਕ ਕਰਦਾ ਪਿਆ। ਪਰ ਇਸ ਮਾਮਲੇ ਸੰਬੰਧੀ ਜੇ ਗੱਲ ਕਰੀਏ ਸੁਖਦੇਵ ਸਿੰਘ ਢੀਂਡਸਾ ਦੀ ਜਾਂ ਪਰਮਿੰਦਰ ਸਿੰਘ ਢੀਂਡਸਾ ਦੀ, ਤੇ ਲੋਕ ਸਭਾ ਇਲੈਕਸ਼ਨਸ ਵਿੱਚ ਵੀ ਆਪਣੇ ਅਕਾਲੀ ਦਲ ਸੰਯੁਕਤ ਨੂੰ ਛੱਡ ਕੇ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਬਾਦਲ ਧੜੇ ਦੇ ਵਿੱਚ ਸ਼ਾਮਲ ਹੋ ਗਏ ਸੀ ਔਰ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੇ ਉਹ ਪੱਲਾ ਛੱਡ ਦਿੱਤਾ ਜਦੋਂ ਸੰਗਰੂਰ ਤੋਂ ਉਹਨਾਂ ਦੇ ਪੁੱਤਰ ਨੂੰ ਸੀਟ ਨਹੀਂ ਦਿੱਤੀ ਗਈ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੇ ਬਿਆਨ ਬਦਲੇ, ਲਗਾਤਾਰ ਬਦਲੇ, ਕੰਜ਼ੈਕਟਿਵਲੀ ਉਹਨਾਂ ਦੇ ਬਿਆਨ ਵੱਖਰੇ ਵੱਖਰੇ ਹੁੰਦੇ ਨਜ਼ਰ ਆਏ। ਪਰ ਇਸ ਤੋਂ ਬਾਅਦ ਵੀ ਹੁਣ ਜਦੋਂ ਇਹ ਵੱਡੀ ਚਰਚਾ ਛਿੜ ਗਈ ਕਿ ਕੀ ਇੱਕ ਵੱਖਰਾ ਅਕਾਲੀ ਦਲ ਬਣੇਗਾ, ਤੇ ਉਹਦੇ ਉੱਤੇ ਵੀ ਸੁਖਦੇਵ ਸਿੰਘ ਢੀਂਡਸਾ ਥੋੜਾ ਡਿਫੈਂਸਿਵ ਖੇਡਣਾ ਚਾਹੁੰਦੇ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਅਕਾਲੀ ਦਲ ਵਾਸਤੇ, ਕੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਇਆ ਜਾਂਦਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਵਿਚਾਰ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.